ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਅੱਜ ਦੀ ਆਪਣੀ ਨਵੀਂ ਅਪਡੇਟ ਨਾਲ। ਸੋ ਦੁਸ਼ਹਿਰਾ ਅਤੇ ਦੀਵਾਲੀ ਨੂੰ ਬੋਨਸ ਦੇ ਰੂਪ ਦੇ ਵਿੱਚ DA ਵਿੱਚ ਵਾਧਾ ਅਤੇ 6ਵੇਂ ਪੇ ਕਮਿਸ਼ਨ ਦੀ ਜਿਹੜੀ ਪੇ ਫਿਕਸੇਸ਼ਨ ਹੈ, ਉਹਦਾ ਹੱਲ ਨਿਕਲ ਸਕਦਾ ਹੈ। ਇੱਕ ਉਮੀਦ ਜਿਹੜੀ ਉਹ ਜਾਗੀ ਹੈ। ਕੀ ਇਹ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਕਿਰਪਾ ਕਰਕੇ ਬਣੇ ਰਹੋ। ਸੋ ਜਿਹੜੇ ਮੇਰੇ ਭੈਣ ਭਰਾ ਪਹਿਲੀ ਵਾਰ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਕਿਉਂਕਿ ਕੋਸ਼ਿਸ਼ ਕਰਦੇ ਹਾਂ ਤੁਹਾਡੇ ਲਈ ਹਰ ਦਿਨ ਕੁਝ ਨਵਾਂ ਲਿਆ ਕੇ ਆਉਂਦਾ ਰਹੇ। ਸੋ ਦੋਸਤੋ, ਜਿਸ ਤਰ੍ਹਾਂ ਕਿ ਤੁਸੀਂ ਦੇਖ ਸਕਦੇ ਹੋ, ਅੱਜ ਹੀ ਇੱਕ ਜਿਹੜਾ ਪੱਤਰ ਅਪਡੇਟ ਹੋਇਆ, Punjab Government sets up committee to review DA and pay fixation. ਸੋ ਪੰਜਾਬ ਸਰਕਾਰ ਨੇ DA ਤੇ ਪੇ ਫਿਕਸੇਸ਼ਨ ਲਈ ਇੱਕ ਕਮੇਟੀ ਦਾ ਗਠਨ ਕੀਤਾ ਹੈ। ਜਿਸ ਤਰ੍ਹਾਂ ਕਿ ਆਪਾਂ ਪਿਛਲੇ ਸਮੇਂ ਦੇ ਵਿੱਚ ਵੀ ਦੇਖਿਆ, ਕਮੇਟੀ ਬਣਾਈ ਗਈ ਹੈ ਜਿਹਦੇ ਵਿੱਚ ਵੱਖ-ਵੱਖ ਜਿਹੜੇ ਅਧਿਕਾਰੀ ਉਹ ਸ਼ਾਮਿਲ ਕੀਤੇ ਗਏ ਹੈ। ਇਹ ਕਮੇਟੀ ਬਣਾਈ ਕਿਉਂ ਗਈ ਹੈ, ਇਹ ਕਿਹੜੇ ਕੰਮ ਕਰੂਗੀ, ਉਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਜਿਸ ਤਰ੍ਹਾਂ ਦੇਖੋ, ਸੋ Punjab Government sets up committee to review and DA and pay fixation after High Court petitions. ਸੋ ਜਦੋਂ ਤੋਂ ਹਾਈ ਕੋਰਟ ਦੀ ਪਟੀਸ਼ਨਸ ਦਾਇਰਾ ਹੋਈਆਂ, ਉਦੋਂ ਤੋਂ ਜਿਹੜਾ ਹਾਈ ਕੋਰਟ ਨੇ ਇੱਕ ਹੁਕਮ ਦਿੱਤਾ ਹੈ। ਸੋ ਉਸ ਦੇ ਸੰਬੰਧ ਨੂੰ, ਉਸ ਨੂੰ ਵਿਚਾਰਨ ਵਾਸਤੇ ਇੱਕ ਕਮੇਟੀ ਦਾ ਗਠਨ ਕੀਤਾ ਗਿਆ, ਜਿਹਦੇ ਵਿੱਚ DA ਤੇ ਪੇ ਫਿਕਸੇਸ਼ਨ ਬਾਰੇ ਗੱਲ ਕੀਤੀ ਜਾਣੀ ਹੈ। ਸਾਫ਼ ਸ਼ਬਦਾਂ 'ਚ ਆਪਾਂ ਕਹਿ ਦਈਏ ਤਾਂ, The Government of Punjab Department of Finance has constituted a five member committee to examine dearness allowance. So education department ਵੱਲੋਂ ਪੰਜ ਜਿਹੜੀ ਮੈਂਬਰਾਂ ਦੀ ਉਹ ਕਮੇਟੀ ਬਣਾਈ ਗਈ ਹੈ, ਜਿਹੜੀ ਕਿ DA ਬਾਰੇ ਜਿਹੜੀ ਉਹ ਵਿਚਾਰ ਚਰਚਾ ਕਰੂਗੀ and pay fixation issues following directions of the Punjab and Haryana High Court in civil writ petition number 24613 of 2025, Saurabh Sharma and others versus State of Punjab and others. ਸੋ ਉਸ ਤੋਂ ਬਾਅਦ ਜਿਹੜਾ ਪੇ ਫਿਕਸੇਸ਼ਨ ਨੂੰ ਲੈ ਕੇ ਇਸ਼ੂ ਹੁਣ ਤੱਕ ਬਣਿਆ ਹੋਇਆ ਦੋਸਤੋ, ਇਸ਼ੂ ਨਹੀਂ ਕਹਿ ਸਕਦੇ, ਇਹ ਅਧਿਆਪਕਾਂ ਦਾ ਹੱਕ ਹੈ। ਪਿਛਲੇ 4 4.5 ਸਾਲ ਤੋਂ ਜਿਹੜੇ ਛੇਵੇਂ ਪੇ ਕਮਿਸ਼ਨ ਦੀ ਮੰਗ ਕਰ ਰਹੇ ਹੈ। ਸੋ ਹਾਈ ਕੋਰਟ ਵੱਲੋਂ ਵੀ ਜਿਹੜਾ ਇੱਕ ਇਹਨਾਂ ਨੂੰ ਜਾਚਕਾ ਦਿੱਤੀ ਗਈ ਸੀ ਕਿ ਉਹਨਾਂ ਦੇ ਅਧਿਆਪਕਾਂ ਦੇ ਪੱਖ ਵਿੱਚ ਫੈਸਲਾ ਵੀ ਹੋਇਆ। ਸੋ ਉਸ ਦੇ ਉੱਪਰ ਵਿਚਾਰ ਕਰਨ ਅਤੇ DA ਬਾਰੇ ਵਿਚਾਰ ਕਰਨ ਵਾਸਤੇ ਇੱਕ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ, ਪੰਜ ਮੈਂਬਰੀ ਕਮੇਟੀ। ਸੋ ਜਿਹਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਇੱਕ ਕੇਸ ਵੀ ਦਾਇਰ ਕੀਤਾ ਹੈ, ਜਿਹਦਾ ਪਟੀਸ਼ਨ ਨੰਬਰ 24613 ਹੈ, ਜਿਹੜਾ 2025 ਦੇ ਵਿੱਚ ਫਾਈਲ ਕੀਤਾ ਗਿਆ ਸੌਰਭ ਸ਼ਰਮਾ ਵਾਲਾ। ਆਪਾਂ ਤਕਰੀਬਨ ਸਾਰੇ ਜਾਣਦੇ ਹਾਂ ਕਿ ਜਿਨ੍ਹਾਂ ਨੇ ਵੀ ਛੇਵੇਂ ਪੇ ਕਮਿਸ਼ਨ ਦੇ ਅਕੋਰਡਿੰਗ ਆਪਣਾ ਛੇਵਾਂ ਪੇ ਕਮਿਸ਼ਨ ਲਾਇਆ ਜਾਂ ਛੇਵੇਂ ਪੇ ਕਮਿਸ਼ਨ ਦੀ ਮੰਗ ਕੀਤੀ ਹੈ, ਤਾਂ ਉਹ ਸੌਰਭ ਸ਼ਰਮਾ ਨੂੰ ਬੇਸ ਬਣਾ ਕੇ ਹੀ ਜਿਹੜਾ ਉਹ ਲਗਾਇਆ ਗਿਆ। ਤਾਂ ਉਸ ਦੇ ਉੱਪਰ ਜਾਂ ਇਹਦੇ ਨਾਲ ਹੋਰ ਵੀ ਜਿੰਨੇ ਕੇਸ ਲੱਗੇ ਹੋਏ ਆ, ਰਿਟਾਂ ਪਈਆਂ ਹੋਈਆਂ, ਉਹਨਾਂ ਸਾਰਿਆਂ ਦੇ ਨਾਲ ਹੀ ਜਿਹੜੀ ਉਹ ਵਿਚਾਰ ਵਟਾਂਦਰਾ ਕਰਨ ਵਾਸਤੇ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ। The committee will review the recommendations of an earlier panel regarding the implementations of DA in a pre revised pay scale. ਉਸ ਤੋਂ ਬਾਅਦ ਇਹ ਕਮੇਟੀ ਗਠਨ ਜਿਹੜੀ ਕੀਤੀ ਗਈ ਹੈ, ਉਹ ਕਰੂਗੀ ਕੀ ਜੀ? Review the recommendations earlier, ਜਿਹੜੀਆਂ ਪਹਿਲਾਂ ਤੋਂ ਹੀ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ, ਉਹਨਾਂ ਦੇ ਉੱਪਰ DA ਨਾਲ ਸੰਬੰਧਿਤ ਉਹਨਾਂ ਨੂੰ ਇੰਪਲੀਮੈਂਟੇਸ਼ਨ ਕਰਨ ਵਾਸਤੇ, ਭਾਵ ਲਾਗੂ ਕਰਨ ਵਾਸਤੇ ਵਿਚਾਰ ਚਰਚਾ ਕਰੂਗੀ।
ਰਿਵਾਈਜ਼ਡ ਪੇ ਸਕੇਲ ਅਤੇ ਜਿਹੜੇ ਪੇ ਸਕੇਲ ਰਿਵਾਈਜ਼ ਕੀਤੇ ਗਏ। ਪਹਿਲਾਂ ਦੋਸਤੋ ਆਪਾਂ ਨੂੰ ਪਤਾ ਵੀ ਪੰਜਵਾਂ ਪੇ ਸਕੇਲ ਸੀ, ਫਿਰ ਛੇਵਾਂ, ਫਿਰ ਉਸ ਤੋਂ ਬਾਅਦ 17/7/20 ਤੋਂ ਬਾਅਦ ਜਿਹੜਾ ਇਹਨਾਂ ਨੇ ਸੱਤਵਾਂ ਪੇ ਕਮਿਸ਼ਨ ਲਾਗੂ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਹਾਈ ਕੋਰਟ ਦੇ ਵਿੱਚ ਜਾਂ ਸੁਪਰੀਮ ਕੋਰਟ ਦੇ ਵਿੱਚ ਰਿਟ ਪਾਈ ਗਈ, ਤਾਂ ਵਿਭਾਗ ਵੱਲੋਂ ਛੇਵੇਂ ਪੇ ਕਮਿਸ਼ਨ ਨੂੰ ਦੇਣ ਦੀ ਮੰਗ ਕਰ ਦਿੱਤੀ ਗਈ। ਭਾਵ ਸਮੇਂ-ਸਮੇਂ 'ਤੇ ਜਿਹੜਾ ਵੀ ਪੇ ਸਕੇਲਾਂ ਦੇ ਵਿੱਚ ਉਤਾਰ ਚੜ੍ਹਾਅ ਹੋਇਆ, ਉਹਨਾਂ ਨੂੰ ਸਾਰਿਆਂ ਨੂੰ ਡੂੰਘਾਈ ਦੇ ਨਾਲ ਜਾਂਚਣ ਦੇ ਲਈ ਇਹ ਕਮੇਟੀਆਂ ਬਣਾਈਆਂ ਗਈਆਂ। ਅਤੇ ਦੂਸਰਾ ਆਪਾਂ ਦੇਖਿਆ ਕਿ 42% ਜਿਹੜਾ DA ਉਹ ਮਿਲ ਰਿਹਾ। ਉਸ ਤੋਂ ਬਾਅਦ ਪਿੱਛੇ ਜੇ ਆਪਾਂ ਨਿਊਜ਼ ਵੀ ਸੁਣੀ ਸੀ ਕਿ ਦੀਵਾਲੀ ਤੱਕ ਹੋ ਸਕਦਾ ਹੈ 55% ਜਿਹੜਾ DA ਉਹ ਮਿਲ ਸਕਦਾ। ਸੋ ਉਹਨਾਂ ਸਾਰਿਆਂ ਨੂੰ ਬਰੀਕੀ ਨਾਲ ਜਾਂਚਣ ਦੇ ਲਈ ਇਹ ਕਮੇਟੀ ਜਿਹੜਾ ਉਹ ਗਠਨ ਕੀਤਾ ਗਿਆ। Will also decide on the fixation of pay scales for the petitioners, ਅਤੇ ਜਿੰਨੇ ਵੀ ਪਟੀਸ਼ਨਰਸ ਨੇ। ਹੁਣ ਇੱਥੇ ਇੱਕ ਗੱਲ ਦੋਸਤੋ ਮੈਂ ਪਹਿਲਾਂ ਹੀ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਕਈ ਵਾਰ ਨਾ ਹੁਣ ਜਦੋਂ ਆਪਾਂ ਵੀਡੀਓ ਅਪਲੋਡ ਕਰਾਂਗੇ, ਉਸ ਤੋਂ ਬਾਅਦ ਭੈਣ ਭਰਾਵਾਂ ਦੇ ਮੈਸੇਜ ਆਉਣਗੇ ਵੀ ਕੀ ਸਰ ਇਹ ਸਾਰਿਆਂ ਵਾਸਤੇ ਹੋਊਗਾ? ਫਿਲਹਾਲ ਇਹਨਾਂ ਨੇ ਦੇਖੋ ਸਾਫ਼ ਸ਼ਬਦਾਂ ਦੇ ਵਿੱਚ ਕਹਿ ਦਿੱਤਾ, will also decide on the fixation of pay scale for the petitioners। ਫਿਲਹਾਲ ਦੀ ਘੜੀ ਜਾਂ ਸਿਰਫ ਪਟੀਸ਼ਨਰਾਂ ਵਾਸਤੇ ਹੀ ਜਿਹੜਾ ਇਹ ਕਮੇਟੀ ਬਣਾਈ ਗਈ ਜਿਨ੍ਹਾਂ ਨੇ ਕੇਸ ਦਾਇਰ ਕੀਤੇ। ਜੇ ਕਿ ਕਹਿ ਲਈਏ ਵੀ ਆਪਾਂ ਕੇਸ ਜਰਨਲਾਈਜ਼ ਹੁੰਦੇ ਆ, ਉਸ ਤੋਂ ਬਾਅਦ ਇਹ ਲਾਭ ਸਾਰਿਆਂ ਨੂੰ ਮਿਲੂਗਾ। ਠੀਕ ਹੈ ਜੀ। ਜ਼ਾਹਿਰ ਜਿਹੀ ਗੱਲ ਹੈ ਦੋਸਤੋ ਵੀ ਅੱਜ ਨਹੀਂ ਤਾਂ ਕੱਲ੍ਹ ਜਰਨਲਾਈਜ਼ ਹੋ ਜਾਊਗਾ, ਅਤੇ ਨਹੀਂ ਕੀ ਹੁੰਦਾ ਵੀ ਜਿਹੜੇ ਭੈਣ ਭਰਾ ਰਹਿ ਗਏ ਉਹ ਨਵੇਂ ਪਟੀਸ਼ਨਰ ਦੇ ਰੂਪ 'ਚ ਬਣ ਕੇ ਕੇਸ ਲਾ ਦੇਣਗੇ। ਹੌਲੀ ਹੌਲੀ ਹੋ ਸਕਦਾ ਜਦੋਂ ਤਕਰੀਬਨ ਸਾਰਿਆਂ ਨੇ ਕੇਸ ਲੱਗਦਾ ਤਾਂ ਥੋੜ੍ਹੇ ਬਹੁਤ ਜਿਹੜੇ ਰਹਿਣਗੇ ਉਹਨਾਂ ਵਾਸਤੇ ਜਨਰਲਾਈਜ਼ ਕਰ ਦਿੱਤਾ, ਜਿਸ ਤਰ੍ਹਾਂ 5178 ਦਾ ਹੋਇਆ। ਠੀਕ ਹੈ ਜੀ। ਤਾਂ ਫਿਲਹਾਲ ਦੀ ਘੜੀ ਜਿਹੜਾ ਉਹ ਪਟੀਸ਼ਨਰਸ ਵਾਸਤੇ ਹੀ ਜਿਹੜਾ ਉਹ ਲਾਗੂ ਕੀਤਾ ਗਿਆ, ਉਹਨਾਂ 'ਤੇ ਹੀ ਜਿਹੜਾ ਲਾਗੂ ਹੋਊਗਾ, ਉਹਨਾਂ ਨੂੰ ਹੀ ਜਿਹੜਾ ਫਿਲਹਾਲ ਲਾਭ ਦਿੱਤਾ ਜਾਣਾ। ਹੁਣ ਇਸ ਕਮੇਟੀ ਦੇ ਮੈਂਬਰ ਕਿਹੜੇ ਕਿਹੜੇ ਆ ਜੀ? Member of the committee Shri Karam Singh, DCFA Finance, representative of the Advocate General Punjab, Shri Rakesh Kumar, DCFA Higher Education, Shri Munish Sethi, Superintendent FEI branch, ਫਿਰ ਉਸ ਤੋਂ ਬਾਅਦ ਸ਼੍ਰੀ ਦੀਪਕ ਓਹਰੀ, ACFA DFRE। The panel has been directed to submit its report within 3 weeks. ਸੋ ਹੁਣ ਦੇਖੋ ਸਿਰਫ ਦੋਸਤੋ 3 ਵੀਕਸ, 3 ਹਫ਼ਤਿਆਂ ਦਾ ਜਿਹੜਾ ਟਾਈਮ ਇਸ ਕਮੇਟੀ ਨੂੰ ਦਿੱਤਾ ਗਿਆ ਕਿ ਇਹ ਕਮੇਟੀ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਗਈ ਆ, 3 ਹਫ਼ਤਿਆਂ ਦੇ ਅੰਦਰ ਅੰਦਰ DA plus ਜਿਹੜਾ ਪੇ ਫਿਕਸੇਸ਼ਨ ਨਾਲ ਸੰਬੰਧਿਤ ਜਿੰਨੇ ਵੀ ਮੁੱਦੇ ਆ, ਉਹਨਾਂ ਨੂੰ ਸਾਰਿਆਂ ਨੂੰ ਹੱਲ ਕਰਕੇ 3 ਹਫ਼ਤੇ ਦੇ ਵਿੱਚ ਵਿੱਚ ਜਿਹੜੀ ਰਿਪੋਰਟ ਉਹ ਵਿਭਾਗ ਨੂੰ ਸੌਂਪਣੀ ਹੈ, ਹਾਈ ਕੋਰਟ ਨੂੰ ਸੌਂਪਣੀ ਹੈ। ਠੀਕ ਹੈ ਜੀ। ਜਾਂ ਜਿਹਨਾਂ ਵੀ ਇਹਨਾਂ ਦੀ ਹਾਈ ਕਮਾਂਡ ਜਾਂ ਜਿੰਨਾ ਵੀ ਇਸ ਚੀਜ਼ ਬਾਰੇ ਕਮੇਟੀ ਦਾ ਗਠਨ ਕੀਤਾ ਗਿਆ, ਜਿਨ੍ਹਾਂ ਨੇ ਵੀ ਰਿਪੋਰਟਸ ਮੰਗੀ ਹੈ, ਤਾਂ 3 ਹਫ਼ਤਿਆਂ ਦਾ ਸਮਾਂ ਜਿਹੜਾ ਉਹ ਦਿੱਤਾ ਗਿਆ। ਸੋ ਦੋਸਤੋ ਇੱਕ ਉਮੀਦ ਜਿਹੜੀ ਉਹ ਫਿਲਹਾਲ ਬੱਝ ਚੁੱਕੀ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਦੁਸ਼ਹਿਰਾ ਦੀਵਾਲੀ ਹੋ ਸਕਦਾ, ਦੁਸ਼ਹਿਰਾ ਦੀਵਾਲੀ ਜਾਂ ਇਹਨਾਂ ਤੋਂ ਅੱਗੇ ਪਿੱਛੇ ਵੀ ਕਿ DA plus ਪੇ ਫਿਕਸੇਸ਼ਨ ਵਾਲਾ ਜਿਹੜਾ ਮਸਲਾ ਹੱਲ ਹੋਣ ਦੀ ਉਮੀਦ ਹੈ। ਸੋ ਇਸੇ ਆਸ ਦੇ ਨਾਲ ਕਿ ਪ੍ਰਮਾਤਮਾ ਕਰੇ, ਜਿਵੇਂ ਕਹਿੰਦੇ ਵੀ ਦੁਸ਼ਹਿਰਾ ਦੀਵਾਲੀ ਇਹ ਸਭ ਲਈ ਖੁਸ਼ੀਆਂ ਭਰਿਆ ਹੋਵੇ, DA ਵੀ ਜਿਹੜਾ ਉਹ 55% ਹੋ ਜੇ ਅਤੇ ਜਿਹੜਾ ਪੇ ਫਿਕਸੇਸ਼ਨ ਵਾਲਾ ਛੇਵੇਂ ਪੇ ਕਮਿਸ਼ਨ ਨੂੰ ਲੈ ਕੇ ਵੱਡਾ ਪੱਧਰ 'ਤੇ ਜਿਹੜੇ ਧਰਨੇ ਮੁਜ਼ਾਹਰੇ ਚੱਲ ਰਹੇ ਹੈ, ਉਹ ਵਿਚਾਰਿਆਂ ਦੇ ਹੱਲ ਹੋ ਜਾਣ ਅਤੇ ਆਪਣੇ ਆਪਣੇ ਘਰਾਂ ਨੂੰ ਵਾਪਸ ਆਉਣ, ਖੁਸ਼ੀ ਖੁਸ਼ੀ ਜਿਹੜੇ ਉਹ ਆਪਣੇ ਕੰਮਾਂ 'ਤੇ ਵੀ ਆਉਣ, ਭਾਵ ਸਕੂਲਾਂ ਦੇ ਵਿੱਚ ਪਰਤਣ ਅਤੇ ਬੱਚਿਆਂ ਦੇ ਉਜਲੇ ਭਵਿੱਖ ਦੇ ਲਈ ਜਿਹੜਾ ਉਹ ਉਸੇ ਤਰ੍ਹਾਂ ਤਿਆਰੀਆਂ ਆਰੰਭ ਕਰਨ। ਇਸੇ ਆਸ ਦੇ ਨਾਲ, ਇਸ ਉਮੀਦ ਦੇ ਨਾਲ ਤੇ ਪਰਮਾਤਮਾ ਕਰੇ ਇਹ ਦਿਨ ਜਲਦੀ ਆਵੇ। ਕਿਰਪਾ ਕਰਕੇ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜਿਹੜੇ ਭੈਣ ਭਰਾ ਕੋਈ ਸੁਝਾਅ ਲੈਣਾ ਚਾਹੁੰਦੇ ਆ, ਦੇਣਾ ਚਾਹੁੰਦੇ ਆ ਜਾਂ ਕਿਸੇ ਦਾ ਵੀ ਕੋਈ ਸਵਾਲ ਹੋਇਆ ਤਾਂ ਕਮੈਂਟਾਂ ਰਾਹੀਂ ਜ਼ਰੂਰ ਕਰਿਓ ਤੇ ਕਿਰਪਾ ਕਰਕੇ ਵੀਡੀਓ ਨੂੰ ਹਾਈਪ ਜ਼ਰੂਰ ਕਰ ਦਿਆ ਕਰੋ। ਸੋ ਮਿਲਦੇ ਆ ਕਿਸੇ ਹੋਰ ਨਵੀਂ ਖਾਸ ਜਾਣਕਾਰੀ ਦੇ ਲਈ। ਧੰਨਵਾਦ।